ਸੋ ਬੜੀ ਰੌਚਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੰਗਣਾ ਰਣੌਤ ਦੇ CISF ਦੀ ਕਰਮਚਾਰੀ ਕੁਲਵਿੰਦਰ ਕੌਰ ਨੇ ਮੂੰਹ ਤੇ ਥੱਪੜ ਮਾਰਿਆ, ਚਪੇੜ ਮਾਰੀ ਬੜੇ ਜ਼ੋਰ ਨਾਲ।
मेरी माँ बैठी थी उस टाइम जब उसने बयान दिया था।
ਤੇ ਜਦੋਂ ਸਿਕਿਉਰਿਟੀ ਰੀਜ਼ਨ ਦੇ ਨਾਲ ਉਹਨੂੰ ਫੜ ਕੇ ਪੁੱਛਿਆ ਗਿਆ ਕਿ ਤੂੰ ਇਸ ਤਰ੍ਹਾਂ ਕਿਉਂ ਕੀਤੀ ਹੈ, ਤੇ ਉਹਨੇ ਕਿਹਾ ਕਿ ਮੇਰੀ ਮਾਂ ਉਸ ਕਿਸਾਨੀ ਅੰਦੋਲਨ ਦੇ ਵਿੱਚ ਸੀ, ਜਿਸ ਅੰਦੋਲਨ ਨੂੰ ਘਰੇ ਬੈਠਿਆਂ ਇਸੇ ਬੀਬੀ ਨੇ ਬਿਆਨ ਦਿੱਤਾ ਸੀ ਕਿ ਇਹ ਜਿਹੜੀਆਂ ਮਾਤਾਵਾਂ ਬੀਬੀਆਂ ਨੇ, ਇਹ 100-100, 200-200 ਰੁਪਈਏ ਦਿਹਾੜੀ ਤੇ ਆ ਕੇ ਇੱਥੇ ਇਹਨਾਂ ਬਿਠਾਈਆਂ ਨੇ। ਕਹਿੰਦੀ ਮੇਰੀ ਮਾਂ ਬੈਠੀ ਸੀ ਉੱਥੇ। ਸੋ ਮੈਨੂੰ ਇਸ ਗੱਲ ਤੋਂ ਇਹ ਚੇਤੇ ਆ ਗਿਆ ਕਿ ਆਪਣੇ ਘਰ ਦੇ ਵਿੱਚ ਫੋਨ ਲੈ ਕੇ ਜਦੋਂ ਆਪਾਂ ਜੋ ਮਰਜ਼ੀ ਬੋਲ ਦਿੰਨੇ, ਕਿਤੇ ਲੱਖ ਬੰਦਾ ਬੈਠਾ ਉਹਨੂੰ ਵੀ ਮਾੜਾ ਬੋਲ ਦਿੱਤਾ, 2 ਲੱਖ। ਵੇਖੋ, ਜਿਹੜਾ ਤੁਹਾਡਾ ਆਕਾ ਹੈ ਨਾ, ਜਿਹੜਾ ਤੁਹਾਡਾ ਮੁਖੀ, ਉਹ ਹੈ ਇੱਕ ਬੰਦਾ, ਇੱਕ। ਹੁਣ ਇਲੈਕਸ਼ਨ ਹੋਈ ਹੈ ਨਾ, ਇੱਕ ਵੋਟ ਗਿਣੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਇੱਕ ਵੋਟ, ਰਾਹੁਲ ਗਾਂਧੀ ਦੀ ਵੀ ਇੱਕ ਵੋਟ, ਜਿਹੜੇ ਹੋਰ ਛੋਟੀਆਂ ਪਾਰਟੀਆਂ ਨੇ ਉਹਨਾਂ ਦੀ ਵੀ ਇੱਕ ਵੋਟ, ਹਰੇਕ ਬੰਦੇ ਦੀ ਇੱਕ ਵੋਟ ਹੈ। ਤੇ ਫਿਰ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਹੈ। ਉਹਨਾਂ ਨੂੰ ਮੁਖੀ ਬਣਾਇਆ ਹੈ, ਲੋਕਾਂ ਨੇ ਬਣਾਇਆ, ਲੋਕਤੰਤਰ ਹੈ। ਇੱਕ ਬੰਦੇ ਨੂੰ, ਇੱਕ ਮੁਖੀ ਨੂੰ ਖੁਸ਼ ਕਰਨ ਵਾਸਤੇ ਤੁਸੀਂ ਜਿਹੜਾ 2 ਲੱਖ ਬੰਦੇ ਦੀ ਬੇਇੱਜ਼ਤੀ ਕਰਨ ਵਾਸਤੇ ਵੀ ਤਿਆਰ ਹੋ ਕਿ ਜੇ 2 ਲੱਖ ਬੈਠੇ ਨੇ, ਉਹ ਅੱਤਵਾਦੀ ਨੇ, ਇਹਨਾਂ ਦੇ ਮਾਂ ਪਿਓ ਵੀ ਅੱਤਵਾਦੀ ਨੇ। ਉਸ ਵਕਤ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਸਿਆਣੇ ਮਨੁੱਖਾਂ ਨੇ ਚਲਾਇਆ ਸੀ ਕਿ ਇਹ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿ ਰਹੇ ਹੋ, ਕਿਸਾਨ ਅੰਦੋਲਨ ਦੇ ਵਿੱਚ ਬੈਠਿਆਂ ਨੂੰ, ਇਹਨਾਂ ਦਾ ਪੁੱਤਰ ਕੋਈ ਤੇ ਸਰਹੱਦ ਤੇ ਡਿਊਟੀ ਹੈ, ਕਿਸੇ ਦੀ ਆਰਮੀ ਦੇ ਵਿੱਚ ਕਿਤੇ ਡਿਊਟੀ ਹੈ, ਕਿਸੇ ਦੀ ਬਰਫ਼ ਦੇ ਵਿੱਚ ਡਿਊਟੀ ਹੈ, ਗਲੇਸ਼ੀਅਰਾਂ ਦੇ ਵਿੱਚ ਜਾ ਕੇ ਉਹ ਨੌਜਵਾਨ ਖਲੋਤੇ ਔਰ ਉਹਨਾਂ ਨੇ ਉੱਥੋਂ ਬਿਆਨ ਵੀ ਦਿੱਤੇ ਕਿ ਸਾਡੇ ਮਾਤਾ ਪਿਤਾ ਨੇ। ਕੁਝ ਫੌਜ ਦੇ ਜਵਾਨ ਜੋ ਛੁੱਟੀ ਕੱਟਣ ਆਏ ਸੀ, ਉਹ ਵੀ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ। ਪਰ ਉਸ ਵਕਤ ਆਪਣੀ ਬਦਤਮੀਜ਼ੀ ਦੇ ਕਰਕੇ ਇਹ ਬੀਬੀ ਬੜੀ ਮਸ਼ਹੂਰ ਰਹੀ ਕਿ ਭਈ ਇਹ ਜੋ ਮਰਜ਼ੀ ਬੋਲ ਦਿੰਦੀ ਹੈ। ਘਰੋਂ ਬਹੁਤ ਕੁਝ ਬੋਲਿਆ ਇਹਨੇ, ਲਾਕਡਾਊਨ ਦੇ ਵਿੱਚ ਪੰਜਾਬੀਆਂ ਨੂੰ ਬਹੁਤ ਕੁਝ ਬੋਲਿਆ। ਹੁਣ ਇਹ ਹਿਮਾਚਲ ਦੇ ਲੋਕਾਂ, ਮੰਡੀ ਦੇ ਲੋਕਾਂ ਨੇ ਬਣਾਤੀ ਹੈ MP। ਤੇ ਮੈਂ ਪੋਸਟਾਂ ਪੜ੍ਹ ਰਿਹਾ ਸੀ ਕਿ ਉਹਦੇ ਵਿੱਚ ਲਿਖਿਆ ਕਿ MP ਦਾ ਪਹਿਲਾ ਤੋਹਫਾ। ਚਲੋ, ਅਸੀਂ ਇਸ ਗੱਲ ਦੇ ਵਿੱਚ ਨਹੀਂ ਆਉਂਦੇ, ਪਰ ਇਹ ਗੱਲ ਜ਼ਰੂਰ ਹੈ, ਕੋਈ ਕਿਸੇ ਵੀ ਅਹੁਦੇ ਤੇ ਜਾ ਕੇ ਇਹ ਕਵੇ ਕਿ ਲੱਖ 2 ਲੱਖ ਬੰਦੇ ਦੀ ਬੇਇੱਜ਼ਤੀ ਮੈਂ ਜਦੋਂ ਮਰਜ਼ੀ ਕਰ ਦਿੰਦਾ, ਤੇ ਇਹਦੇ ਵਿੱਚ ਇਹ ਵੀ ਉਹਨੂੰ ਧਿਆਨ ਰੱਖਣਾ ਚਾਹੀਦਾ ਕਿ ਇਹਨਾਂ ਦਾ ਕੋਈ ਭਰਾ, ਇਹਨਾਂ ਦੀ ਕੋਈ ਭੈਣ, ਇਹਨਾਂ ਦੀ ਕੋਈ ਧੀ, ਇਹਨਾਂ ਦਾ ਕੋਈ ਪੁੱਤ ਜਦੋਂ ਕੱਲ੍ਹ ਨੂੰ ਮੇਰਾ ਸਾਹਮਣਾ ਹੋ ਗਿਆ ਤੇ ਕਿਹੜੇ ਵੇਲੇ ਕਿਹੜੀ ਸੇਵਾ ਰੱਬ ਨੇ ਲੈ ਲੈਣੀ ਹੈ। ਇਹ ਸਿੱਖ ਧਰਮ ਦੇ ਵਿੱਚ ਪਹਿਲਾਂ ਹੀ ਬੜਾ ਮਸ਼ਹੂਰ ਹੈ ਜ਼ਿਕਰ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਵੇਖੋ, ਇਸ ਧਰਮ ਦੇ ਵਿੱਚ ਉਹ ਵੀ ਹੋਏ ਜਿਨ੍ਹਾਂ ਹਾਥੀਆਂ ਨਾਲ ਮੁਕਾਬਲਾ ਕੀਤਾ, ਇਸ ਧਰਮ ਵਿੱਚ ਉਹ ਵੀ ਹੋਏ ਜਿਹੜੇ ਬਿਨਾਂ ਸਿਰ ਤੋਂ ਲੜ ਪਏ। ਇਹ ਉਹਨਾਂ ਦੀਆਂ ਹੀ ਸੰਤਾਨਾਂ ਨੇ। ਥੋੜ੍ਹੇ ਥੋੜ੍ਹੇ ਫਰਕ ਕਰਕੇ ਅਸੀਂ ਰੱਬ ਤੋਂ ਪਿੱਛੇ ਆਂ, ਗੁਰਬਾਣੀ ਤੋਂ ਅਸੀਂ ਭਾਵੇਂ ਥੋੜ੍ਹੇ ਥੋੜ੍ਹੇ ਦੂਰ ਹੋਈਏ।
ਉਹ ਜਿਹੜਾ ਖੂਨ ਸਾਡੀਆਂ ਰਗਾਂ 'ਚ ਖਤਮ ਨਹੀਂ ਹੈ, ਉਸੇ ਤਰ੍ਹਾਂ ਚੱਲਦਾ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਕਿਸਾਨ ਜਥੇਬੰਦੀਆਂ ਨੇ, ਜੋ ਲੋਕ ਨੇ, ਸਾਡੇ ਮੁਖੀ ਨੇ, ਉਹਨਾਂ ਨੂੰ ਵੀ ਇਸ ਗੱਲ ਵੱਲ ਤਵੱਜੋ ਦੇਣੀ ਚਾਹੀਦੀ। ਨਿਰਾ ਉਹ ਨਹੀਂ ਕਿ ਉਹ ਐਮਪੀ ਹੈ, ਉਹਦੀ ਗੱਲ ਸੁਣੀ ਜਾਵੇ ਜੀ, ਸਿਕਿਉਰਿਟੀ ਰੀਜ਼ਨ ਹੈ, ਇਸ ਤਰ੍ਹਾਂ ਹੈ, ਉਸ ਤਰ੍ਹਾਂ ਹੈ। ਤੁਸੀਂ ਉਸ ਪਾਸੇ ਵੀ ਧਿਆਨ ਦਿਓ ਕਿ ਕਿਸੇ ਦੀ ਮਾਂ ਨੂੰ, ਕਿਸੇ ਦੇ ਪਿਤਾ ਨੂੰ, ਕਿਸੇ ਦੇ ਭੈਣ ਭਰਾ, ਧੀ ਪੁੱਤ ਨੂੰ ਅਗਰ ਜੇ ਮਾੜਾ ਕਹਾਂਗੇ ਆਪਾਂ, ਉਹ ਵੀ ਲੱਖ 2 ਲੱਖ ਬੰਦਾ ਇੱਕ ਜਗ੍ਹਾ ਜੁੜਿਆ ਹੋਵੇ, ਕੋਈ ਦੁਨੀਆ ਦਾ ਸਭ ਤੋਂ ਵੱਡਾ ਸੰਘਰਸ਼ ਚੱਲ ਰਿਹਾ ਸੀ, ਜਦੋਂ ਇਸ ਬੀਬੀ ਕੰਗਣਾ ਰਣੌਤ ਨੇ ਕਿਹਾ ਸੀ ਕਿ ਇਹ ਜਿਹੜੀਆਂ ਮਾਤਾਵਾਂ ਬੀਬੀਆਂ ਨੇ 100 100, 200 200 ਰੁਪਈਏ ਤੇ ਦਿਹਾੜੀ ਤੇ ਆਈਆਂ। ਅੱਜ ਮੂੰਹ ਤੇ ਥੱਪੜ ਵੱਜਾ, ਸਮਝ ਲਓ ਕਿ ਤੁਸੀਂ 2 ਲੱਖ ਬੰਦੇ ਦੇ ਮੂੰਹ ਤੇ ਮਾਰਿਆ ਸੀ ਬੇਸ਼ਰਮੀ ਨਾਲ ਜਿਸ ਬੋਲ ਨੂੰ, ਉਹ ਬੋਲ ਤੈਨੂੰ ਵਾਪਸ ਮਿਲਿਆ। ਤੇ ਜਿਹੜੀ ਚੀਜ਼ ਜਾਂਦੀ ਹੈ, ਇਹ ਸ੍ਰਿਸ਼ਟੀ ਦਾ, ਪ੍ਰਕਿਰਤੀ ਦਾ ਨਿਯਮ ਹੈ, ਵਾਪਸ ਵੀ ਆਉਂਦੀ ਹੈ। ਜਿਹੜੀ ਜਾਂਦੀ ਚੀਜ਼ ਉਹ ਵਾਪਸ ਵੀ ਆਉਂਦੀ ਹੈ। ਅੱਜ ਜਦੋਂ ਵਾਪਸ ਆਈ ਹੈ ਇੱਕ ਥੱਪੜ ਦੇ ਰੂਪ 'ਚ, ਚਪੇੜ ਦੇ ਰੂਪ 'ਚ, ਕਿਉਂਕਿ ਪੰਜਾਬ ਹੈ, ਜੇ ਕਿਸੇ ਨੇ ਪੁੰਨ ਕੀਤਾ ਹੈ, ਜੇ ਕਿਸੇ ਨੇ ਚੰਗਿਆਈ ਕੀਤੀ, ਤਾਂ ਉਹਨੂੰ ਫਲ ਚੰਗਿਆਈ ਦਾ 100 ਗੁਣਾ ਵਧਾ ਕੇ ਦਿੰਦੇ ਨੇ। ਤੇ ਜੇ ਕੋਈ ਚੰਗਿਆਈ ਕਰਦਾ, ਉਹਦਾ ਫਲ 100 ਗੁਣਾ ਵਧਾ ਕੇ ਦਿੰਦੇ ਨੇ, ਤੇ ਜੇ ਕੋਈ ਬੁਰਿਆਈ ਕਰਦਾ, ਉਹਨੂੰ ਵੀ ਉਨੇ ਗੁਣਾ ਹੀ ਮਿਲਦੀ ਹੈ ਜਿਹੜੀ ਵੱਧ ਕੇ। ਸੋ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ। ਜਥੇਬੰਦੀਆਂ ਦੇ ਮੁਖੀ ਜਿਹੜੇ ਸਾਰੇ ਨੇ, ਉਹਨਾਂ ਨੂੰ ਕੁਲਵਿੰਦਰ ਕੌਰ ਦਾ ਸਾਥ ਦੇਣਾ ਚਾਹੀਦਾ। ਅਗਰ ਸਰਕਾਰ ਕੋਈ ਐਕਸ਼ਨ ਲੈਂਦੀ ਹੈ ਤੇ ਸਾਰੇ ਮੁਖੀ ਭਈ ਪੰਜਾਬ ਜਾਂ ਜਿੱਥੋਂ ਤੱਕ ਲੋਕ ਨਿਆਂ ਪਸੰਦ ਨੇ, ਸਾਰੇ ਕੁਲਵਿੰਦਰ ਕੌਰ ਦਾ ਸਾਥ ਦਿਓ। Sikh jiwan jach ਵੱਲੋਂ ਅਸੀਂ ਇਹ ਇਸ ਗੱਲ ਦੀ ਜਿਹੜੀ ਉਹ ਪ੍ਰੋੜਤਾ ਕਰਦੇ ਹਾਂ ਕਿ ਇਹੋ ਜਿਹਾ ਬਿਆਨ ਕੋਈ ਲੀਡਰ ਜਾਂ ਵੱਡਾ ਬੰਦਾ ਜਿਹੜਾ ਆਪਣੇ ਆਪ ਨੂੰ ਸਮਝਦਾ, ਉਹ ਦੇਣ ਤੋਂ ਗੁਰੇਜ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।